ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਤੁਹਾਡੇ ਨਾਲ ਡੋਸਾ ਰੈਸਪੀ ਸ਼ੇਅਰ ਕਰਾਂਗੇ ਤੇ ਬਹੁਤ ਸਿੰਪਲ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਉਹਦੇ ਵਾਸਤੇ ਇੱਕ ਕੌਲੀ ਆਪਾਂ ਚੌਲ ਲੈ ਲਏ ਨੇ ਤੇ ਇੱਕ ਕੌਲੀ ਆਪਾਂ ਲਵਾਂਗੇ ਜੀ ਉੜਦ ਦੀ ਦਾਲ ਤੇ ਅੱਧੀ ਕੌਲੀ ਆਪਾਂ ਚਣਿਆਂ ਦੀ ਦਾਲ ਲਵਾਂਗੇ। ਤੇ ਇਹਨਾਂ ਨੂੰ ਆਪਾਂ ਭਿਉਂ ਕੇ ਰੱਖ ਲਵਾਂਗੇ। ਦੋ ਗੜਵੀਆਂ ਪਾਣੀ ਦੀਆਂ ਪਾ ਕੇ ਅਸੀਂ ਭਿਉਂ ਕੇ ਰੱਖ ਲੈਣਾ 3 ਤੋਂ 4 ਘੰਟਿਆਂ ਵਾਸਤੇ, ਜਿਹੜੀ ਦਾਲ ਚੌਲ ਵਗੈਰਾ ਸਾਰੇ ਫੁੱਲ ਜਾਣ ਚੰਗੇ ਤਰੀਕੇ ਦੇ ਨਾਲ। ਇਸੇ ਤਰੀਕੇ ਨਾਲ ਆਪਾਂ ਮਿਕਸ ਕਰਕੇ ਤੇ ਹੁਣ ਇਹਨੂੰ ਰੱਖ ਲੈਣਾ ਢੱਕ ਕੇ। ਤੇ ਹੁਣ ਆਪਾਂ ਦੇਖ ਲਵਾਂਗੇ ਜੀ, ਬਿਲਕੁਲ ਵਧੀਆ ਤਰੀਕੇ ਨਾਲ ਭਿੱਜ ਚੁੱਕੇ। ਹੁਣ ਇਹ ਤਿੰਨ ਚਾਰ ਪਾਣੀ ਥਾਣੀ ਧੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਪੀਸ ਲੈਣਾ ਏ। ਬਿਲਕੁਲ ਬਰੀਕ ਪੀਸਾਂਗੇ, ਥੋੜ੍ਹਾ ਥੋੜ੍ਹਾ ਪਾਣੀ ਵੀ ਪਾ ਲਵਾਂਗੇ ਵਿੱਚ, ਬਹੁਤਾ ਨਹੀਂ ਪਾਣੀ ਪਾਉਣਾ, ਸਿਰਫ ਥੋੜ੍ਹਾ ਹੀ ਪਾਣੀ ਪਾ ਕੇ ਅਸੀਂ ਪੀਸਣਾ ਏ। ਹੁਣ ਅਸੀਂ ਇਸ ਤਰੀਕੇ ਨਾਲ ਸਾਰਿਆਂ ਨੂੰ ਦਾਲ ਚੌਲ ਜਿਹੜੇ ਬਣਾਏ ਭਿਉਂ ਕੇ ਰੱਖੇ ਹੋਏ ਸੀ, ਆਪਾਂ ਉਹਨਾਂ ਨੂੰ ਪੀਸ ਲੈਣਾ ਇਸੇ ਤਰੀਕੇ ਨਾਲ। 5 ਕੁ ਮਿੰਟ ਵਾਸਤੇ ਆਪਾਂ ਇਹਨੂੰ ਫੈਂਟ ਲਵਾਂਗੇ। ਫੈਂਟਣ ਤੋਂ ਬਾਅਦ ਆਪਾਂ 2 ਘੰਟਿਆਂ ਵਾਸਤੇ ਇਹਨੂੰ ਰੱਖ ਲਵਾਂਗੇ ਢੱਕ ਕੇ। 2 ਘੰਟਿਆਂ ਤੋਂ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ। 2 ਘੰਟੇ ਹੋ ਚੁੱਕੇ। ਆਪਾਂ ਹੁਣ ਇਹਨੂੰ ਮਿਕਸ ਕਰਨ ਤੋਂ ਬਾਅਦ ਜਿਹੜਾ ਆਪਾਂ ਹੁਣ ਅਸੀਂ ਇਹਦੇ ਡੋਸੇ ਬਣਾਉਣੇ ਸਟਾਰਟ ਕਰਾਂਗੇ। ਡੋਸਾ ਜਿਹੜਾ ਜਿੰਨਾ ਕੁ ਤੁਸੀਂ ਬਣਾਉਣਾ ਉਸ ਹਿਸਾਬ ਨਾਲ ਤੁਸੀਂ ਰੱਖ ਲੈਣਾ, ਬਾਕੀ ਦਾ ਤੁਸੀਂ ਫਰਿੱਜ ਵਿੱਚ ਰੱਖ ਲੈਣਾ। ਜੇ ਤੁਹਾਡਾ ਡੋਸੇ ਬਣਾਉਣ ਵਾਲਾ ਬੈਟਰ ਖੱਟਾ ਹੋ ਜਾਵੇ, ਇੱਕ ਚਮਚਾ ਆਪਾਂ ਨਮਕ ਪਾ ਲਿਆ, ਤੁਸੀਂ ਇਹਦੇ ਵਿੱਚ ਨਾਰੀਅਲ ਦਾ ਪਾਣੀ ਪਾ ਕੇ ਲੈਣਾ ਹੈ। ਤਾਂ ਆਪਾਂ ਨੌਨ ਸਟਿੱਕੀ ਪੈਨ ਲਵਾਂਗੇ, ਤੁਸੀਂ ਕਾਸਟ ਆਇਰਨ ਦਾ ਵੀ ਤਵਾ ਲੈ ਸਕਦੇ ਹੋ, ਉਹ 'ਤੇ ਵੀ ਡੋਸਾ ਬਹੁਤ ਵਧੀਆ ਬਣਦਾ ਹੈ। ਮੇਰੇ ਕੋਲ ਨਹੀਂ ਸੀ, ਮੈਂ ਇਸ ਤੇ ਹੀ ਬਣਾ ਕੇ ਦੱਸਾਂਗੀ ਤੁਹਾਨੂੰ। ਤੇ ਇਸ ਤਰੀਕੇ ਨਾਲ ਆਪਾਂ ਪਤਲਾ ਪਤਲਾ ਫੈਲਾ ਲੈਣਾ ਚਾਰੇ ਪਾਸੇ ਹੀ, ਬਹੁਤਾ ਮੋਟਾ ਨਹੀਂ ਬਣਾਉਣਾ ਅਸੀਂ। ਇਸੇ ਤਰੀਕੇ ਨਾਲ ਹੀ ਅਸੀਂ ਬਣਾ ਕੇ ਇਹਨੂੰ, ਤੇ ਜਦੋਂ ਬਿਲਕੁਲ ਉੱਪਰੋਂ ਸੁੱਕਣਾ ਸ਼ੁਰੂ ਹੋ ਜਾਏ, ਉੱਪਰ ਅਸੀਂ ਬਟਰ ਲਗਾ ਲਵਾਂਗੇ। ਤੇ ਜਦੋਂ ਇਹ ਤਿਆਰ ਹੋ ਜਾਵੇਗਾ, ਤੁਸੀਂ ਦੇਖ ਸਕਦੇ ਆਪਣੇ ਆਪ ਹੀ ਨੇ ਫਰਾਈ ਪੈਨ ਨੂੰ ਜਿਹੜਾ ਛੁੱਟਣਾ ਸ਼ੁਰੂ ਕਰ ਦਿੱਤਾ ਏ। ਤੇ ਹੁਣ ਆਪਾਂ ਇਹਦਾ ਗੋਲ ਗੋਲ ਰੋਲ ਬਣਾ ਕੇ ਤਿਆਰ ਕਰ ਲਵਾਂਗੇ। ਤੇ ਡੋਸਾ ਜਿਹੜਾ ਬਹੁਤ ਸਿੰਪਲ ਤਰੀਕੇ ਨਾਲ ਘਰ ਵਿੱਚ ਬਣਾ ਸਕਦੇ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਇਹਦਾ ਡੋਸੇ ਦਾ ਜਿਹੜਾ ਆਇਆ ਏ। ਬਹੁਤ ਹੀ ਵਧੀਆ, ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਇਆ ਆਪਾਂ ਇਹਨਾਂ ਨੂੰ ਘਰ ਵਿੱਚ, ਕੋਈ ਮੁਸ਼ਕਲ ਨਹੀਂ ਆਉਂਦੀ। ਇਸੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਦੂਜੇ ਡੋਸੇ ਨੂੰ ਵੀ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਉਸੇ ਤਰੀਕੇ ਨਾਲ ਫਰਾਈ ਪੈਨ 'ਚ ਪਾਣੀ ਪਾ ਲਵਾਂਗੇ ਥੋੜ੍ਹਾ ਜਿਹਾ ਪਹਿਲਾਂ, ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਡੋਸੇ ਦਾ ਬੈਟਰ ਉਹਨੂੰ ਫੈਲਾ ਲੈਣਾ ਏ। ਬਿਲਕੁਲ ਪਤਲਾ ਹੀ ਫੈਲਾਉਣਾ ਏ, ਮੋਟਾ ਨਹੀਂ ਫੈਲਾਉਣਾ। ਜੇ ਤੁਸੀਂ ਮੋਟਾ ਪਾਓਗੇ ਫਿਰ ਇਹ ਡੋਸਾ ਸੌਫਟ ਪੈ ਜਾਵੇਗਾ। ਤੇ ਜਦੋਂ ਤੁਸੀਂ ਖਾਣੇ ਹੋਣ ਉਸੇ ਟਾਈਮ ਹੀ ਤੁਸੀਂ ਇਹਨੂੰ ਬਣਾਉਣਾ ਸਟਾਰਟ ਕਰੋਗੇ ਤੇ ਤਾਂ ਹੀ ਜਿਹੜਾ ਡੋਸੇ ਦਾ ਜਿਹੜਾ ਵਧੀਆ ਬਣਦੇ ਨੇ। ਤੇ ਤੁਸੀਂ ਦੇਖ ਸਕਦੇ ਦੂਸਰਾ ਵੀ ਅਸੀਂ ਇਸੇ ਤਰੀਕੇ ਨਾਲ ਹੀ ਬਣਾ ਕੇ ਤਿਆਰ ਕਰ ਦਿੱਤਾ। ਜੇ ਤੁਸੀਂ ਬਣਾ ਕੇ ਅਗੇਤਰੇ ਰੱਖ ਲਓਗੇ ਤੇ ਬਿਲਕੁਲ ਸੌਫਟ ਪੈ ਜਾਣਗੇ। ਤੁਸੀਂ ਜਦੋਂ ਗਰਮ ਗਰਮ ਬਣਾ ਕੇ ਹੀ ਇਹਨੂੰ ਖਾਓਗੇ, ਬਹੁਤ ਹੀ ਟੇਸਟੀ ਬਣਨਗੇ। ਤੇ ਹੁਣ ਤੁਸੀਂ ਦੇਖ ਸਕਦੇ ਸਾਰੇ ਹੀ ਅਸੀਂ ਜਿਹੜੇ ਡੋਸਾ ਉਹ ਬਣਾ ਕੇ ਤਿਆਰ ਕਰ ਲਿਆ ਏ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਬਹੁਤ ਸਿੰਪਲ, ਬਹੁਤ ਘੱਟ ਸਮੇਂ 'ਚ ਬਣ ਕੇ ਤਿਆਰ ਹੋ ਜਾਂਦਾ। ਜੇ ਬਾਜ਼ਾਰ ਜਾਣ ਦਾ ਟਾਈਮ ਨਾ ਹੋਵੇ ਤਾਂ ਤੁਸੀਂ ਘਰ ਵਿੱਚ ਹੀ ਇਹਨਾਂ ਨੂੰ ਬਣਾ ਕੇ ਖਾ ਸਕਦੇ ਹੋ, ਬੱਚਿਆਂ ਨੂੰ ਵੀ ਬਣਾ ਕੇ ਦੇ ਸਕਦੇ ਹੋ।
ਤੇ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ।